ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਜਥੇਦਾਰ ਅਕਾਲੀ ਫੂਲਾ ਸਿੰਘ ਸਰਾਓ ਜੱਟ ਸਿੱਖ ਜ਼ਿਮੀਂਦਾਰ ਜੀ ਦੇ ਪੁਰਾਤਨ ਘਰ, ਪੁਰਾਤਨ ਖੂਹ ਅਤੇ ਰਮਣੀਕ ਗੁਰਦੁਆਰਾ ਸਾਹਿਬ ਜੀ ਦੇ। ਸੋ ਪਿੰਡ ਦੇਹਲਾ ਸੀਹਾਂ, ਤਹਿਸੀਲ ਮਾਣੂਕ, ਜ਼ਿਲ੍ਹਾ ਸੰਗਰੂਰ ਵਿਖੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਦਾ ਜਨਮ ਹੋਇਆ ਸੀਗਾ। ਸੋ ਇਹ ਆ ਜੀ ਬਾਬਾ ਜੀ ਦਾ ਪੁਰਾਤਨ ਘਰ, ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ। ਸੋ ਸਾਰੀ ਸਾਧ ਸੰਗਤ ਨੂੰ ਅਪੀਲ ਹੈਗੀ ਆ ਕਿ ਇਸ ਰਮਣੀਕ ਇਮਾਰਤ ਦੇ, ਇਸ ਪਵਿੱਤਰ ਸਥਾਨ ਦੇ ਦਰਸ਼ਨ ਜਿਹੜੇ ਆਪ ਵੀ ਕਰੋ ਅਤੇ ਆਪਣੇ ਬੱਚਿਆਂ ਨੂੰ ਵੀ ਕਰਾਓ। ਸੋ ਇਹ ਆ ਜੀ ਭੋਰਾ ਸਾਹਿਬ। ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਇੱਥੇ ਪਹਿਲਾਂ ਪੁਰਾਤਨ ਪੌੜੀਆਂ ਬਣੀਆਂ ਹੋਈਆਂ ਸੀਗੀਆਂ, ਜਿੱਥੇ ਜਥੇਦਾਰ ਅਕਾਲੀ ਫੂਲਾ ਸਿੰਘ ਸਰਾਓ ਜੀ ਭਗਤੀ ਕਰਦੇ ਸਨ, ਪਰ ਇਹਨਾਂ ਪੌੜੀਆਂ ਨੂੰ ਢਾਹ ਕੇ ਇਹ ਭੋਰਾ ਸਾਹਿਬ ਜਿਹੜਾ ਪੂਰ ਦਿੱਤਾ ਗਿਆ ਹੈ। ਸੋ ਇਹ ਕੰਧਾਂ ਜਿਹੜੀਆਂ ਨੇ ਪੁਰਾਤਨ ਇੱਟਾਂ ਦੇ ਨਾਲ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਸੀਮੈਂਟ ਕਰਕੇ ਜਿਹੜਾ ਵਾ ਢੱਕ ਦਿੱਤਾ ਗਿਆ ਹੈ। ਸੋ ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ ਪੁਰਾਤਨ ਇੱਟਾਂ ਦੇ ਵੀ। ਸੋ ਇਹ ਆ ਜੀ ਜਥੇਦਾਰ ਅਕਾਲੀ ਫੂਲਾ ਸਿੰਘ ਸਰਾਓ ਜੀ ਦਾ ਜਨਮ ਅਸਥਾਨ। ਸੋ ਇਹ ਆ ਜੀ ਪਵਿੱਤਰ ਇੱਟਾਂ। ਸੋ ਇਹ ਪਿੰਡ ਵਾਲਿਆਂ ਵੱਲੋਂ ਜਥੇਦਾਰ ਅਕਾਲੀ ਫੂਲਾ ਸਿੰਘ ਸਰਾਓ ਜੀ ਦੀ ਯਾਦ ਵਿੱਚ ਕਮਰਾ ਬਣਾਇਆ ਗਿਆ ਹੈ। ਸੋ ਇਹ ਸਾਰੀਆਂ ਕੰਧਾਂ ਜਿਹੜੀਆਂ ਪੁਰਾਤਨ ਇੱਟਾਂ ਦੇ ਨਾਲ ਹੀ ਬਣੀਆਂ ਹੋਈਆਂ ਨੇ। ਸੋ ਲੋੜ ਆ ਇਸ ਪਵਿੱਤਰ ਇਮਾਰਤ ਨੂੰ ਸੰਭਾਲ ਕੇ ਰੱਖਣ ਦੀ। ਸੋ ਇਹ ਆ ਜੀ ਪੁਰਾਤਨ ਖੂਹ, ਜੋ ਕਿ ਜਥੇਦਾਰ ਅਕਾਲੀ ਫੂਲਾ ਸਿੰਘ ਸਰਾਓ ਜੀ ਨੇ ਆਪਣੇ ਹੱਥਾਂ ਦੇ ਨਾਲ ਸੰਗਤ ਲਈ ਬਣਾਇਆ ਸੀਗਾ। ਸੋ ਦਰਸ਼ਨ ਕਰੋ ਜੀ ਪਵਿੱਤਰ ਖੂਹ ਦੇ। ਸੋ ਆਪ ਵੀ ਆਓ ਅਤੇ ਆਪਣੇ ਬੱਚਿਆਂ ਨੂੰ ਜਿਹੜੇ ਆ ਇਸ ਪਵਿੱਤਰ ਅਸਥਾਨ ਦੇ, ਸ਼ਹੀਦ ਸਿੰਘਾਂ ਦੇ ਅਸਥਾਨ ਦੇ ਦਰਸ਼ਨ ਜ਼ਰੂਰ ਕਰਾਓ ਜੀ। ਸੋ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਗੁਰਦੁਆਰਾ ਦੀ ਪਵਿੱਤਰ ਇਮਾਰਤ ਦੇ। ਸੋ ਇਹ ਆ ਜੀ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ। ਸੋ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਇਹ ਪਵਿੱਤਰ ਇਮਾਰਤ ਜਿਹੜੀ ਆ ਬਣਾਈ ਗਈ ਹੈ। ਬਹੁਤ ਹੀ ਰਮਣੀਕ ਇਮਾਰਤ ਆ।
ਸੋ ਇੱਕ ਵਾਰੀ ਫਿਰ ਤੋਂ ਬੇਨਤੀ ਆ ਕਿ ਆਪ ਵੀ ਅਤੇ ਆਪਣੇ ਬੱਚਿਆਂ ਨੂੰ ਵੀ ਇਸ ਪਵਿੱਤਰ ਸਥਾਨ ਦੇ ਦਰਸ਼ਨ ਜ਼ਰੂਰ ਕਰਾਓ। ਸੋ ਆਪਣੇ ਬੱਚਿਆਂ ਨੂੰ ਜਿਹੜਾ ਵਾ ਆਪਣੇ ਇਤਿਹਾਸ ਨਾਲ ਜੋੜੋ, ਆਪਣੀਆਂ ਜੜ੍ਹਾਂ ਦੇ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।